ਸਕੂਲ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ ਯੋਗਦਾਨ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਅੱਜ ਉਹਨਾਂ ਨੂੰ ਗਏ ਹੋਏ 18 ਸਾਲ ਹੋ ਗਏ। ਅੱਜ ਉਹਨਾਂ ਨੂੰ ਗਏ ਹੋਏ 18 ਸਾਲ ਹੋ ਗਏ ਤੇ ਸਾਡੀ ਉਮੀਦ ਹੈ, ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਉਹਨਾਂ ਨੇ ਪੌਦਾ ਲਗਾਇਆ ਉਹ ਪੇੜ ਬਣੇ ਤੇ ਅਸੀਂ ਉਹ ਪੇੜ ਤੇ ਭਵਿੱਖ ਦੀ ਪੀਂਘ ਲਾ ਸਕੀਏ, ਬੱਚਿਆਂ ਨੂੰ ਵਧੀਆ ਪੜ੍ਹਾ ਸਕੀਏ, ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕੀਏ। ਮੈਨੂੰ ਨਹੀਂ ਪਤਾ ਅਸੀਂ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ, ਨਹੀਂ ਕਰ ਰਹੇ ਹਾਂ, ਪਰ ਸਾਡੀ ਪੂਰੀ ਕੋਸ਼ਿਸ਼ ਹੈ, ਪੂਰੀ ਮਿਹਨਤ ਹੈ, ਪੂਰੀ ਲਗਨ ਹੈ ਤੇ ਇਮਾਨਦਾਰੀ ਨਾਲ ਅਸੀਂ ਆਪਣਾ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਸਾਡੇ ਪੂਰਵਜਾਂ ਨੇ ਕੰਮ ਕੀਤਾ ਹੈ ਉਹ ਕੰਮ ਜਿਹੜਾ ਹੈ ਆਪਾਂ ਸਮਾਜ ਲਈ, ਲੋਕਾਂ ਲਈ, ਖੁਦ ਦੇ ਲਈ ਆਪਾਂ ਅੱਗੇ ਲੈ ਕੇ ਜਾ ਸਕੀਏ, ਤਾਂ ਕਿ ਕੱਲ੍ਹ ਦੇ ਜਿਹੜੇ ਮੇਰੇ ਸਟੂਡੈਂਟਸ ਨੇ, ਜਿਹੜੇ ਮੇਰੇ ਸਟੂਡੈਂਟਸ ਇੱਥੋਂ ਪਾਸ ਆਊਟ ਹੋਣਗੇ, ਉਹ ਜਦੋਂ ਮੈਨੂੰ 5 ਸਾਲ ਬਾਅਦ ਮਿਲਣ, 15 ਸਾਲ ਬਾਅਦ ਮਿਲਣ, ਤਾਂ ਉਹ ਵੀ ਨਜ਼ਰ ਚੱਕ ਕੇ ਮੈਨੂੰ ਦੇਖ ਸਕਣ ਤੇ ਮੈਂ ਵੀ ਉਹਨਾਂ ਨੂੰ ਨਜ਼ਰ ਚੱਕ ਕੇ ਦੇਖ ਸਕਾਂ, ਉਹਨਾਂ ਨੂੰ ਮੇਰੇ ਤੇ ਫਖਰ ਹੋਏ ਤੇ ਮੈਨੂੰ ਉਹਨਾਂ ਤੇ ਫਖਰ ਹੋਏ। ਸਰ, ਮੇਰੇ ਖਿਆਲ 'ਚ ਜੇ ਕੋਈ ਪੌਦਾ ਪੇੜ ਬਣਦਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਮਾਲੀ ਦਾ ਹੀ ਉਹ 'ਚ ਯੋਗਦਾਨ ਹੈ, ਜਿਹਨੇ ਕਿ ਉਹ ਪੇੜ ਨੂੰ ਲਾਇਆ, ਉਹਨੂੰ ਸਿੰਚਿਆ, ਉਹਨੂੰ ਇਸ ਕਾਬਿਲ ਬਣਾਇਆ ਕਿ ਉਹ ਪੇੜ ਬਣ ਸਕੇ ਤੇ ਅਸੀਂ ਉਹਦੀ ਪੇੜ ਦੀ ਛਾਂ 'ਚ ਅੱਜ ਬੈਠੇ ਹਾਂ। ਤੇ ਜਦੋਂ ਤੱਕ ਆਹ ਪੇੜ ਦੀ ਗੱਲ ਹੈ, YS ਨਾਮ ਦੇ ਬੂਟੇ ਦੀ ਗੱਲ ਹੈ, ਉਹਨਾਂ ਨੇ ਲਗਾਇਆ ਤੇ ਜਦੋਂ ਕੋਈ ਪੇੜ ਲਗਾਉਂਦਾ ਉਹ 'ਚ ਬਹੁਤ ਔਕੜਾਂ ਆਉਂਦੀਆਂ ਨੇ, ਬਹੁਤ ਅੜਚਨਾਂ ਆਉਂਦੀਆਂ ਨੇ, ਬਹੁਤ ਔਖਾ ਹੈ। ਜਿਹੜਾ ਜਦੋਂ ਜਿਹੜੀ ਖੇਤ ਵਾਹਣਾ ਹੁੰਦਾ ਹੈ, ਉਦੋਂ ਜਦੋਂ ਮਿੱਟੀ ਜਿਹੜੀ ਹੈ ਸਹੀ ਨਹੀਂ ਹੁੰਦੀ, ਉਹ 'ਤੇ ਜਿੰਨੀ ਐਨਰਜੀ ਉਹ 'ਤੇ ਲੱਗਦੀ ਹੈ, ਉਹ ਸ਼ਾਇਦ ਉਹਦੇ ਬਾਅਦ ਵਾਲੀ ਪੀੜ੍ਹੀਆਂ ਨੂੰ ਉਨੀ ਐਨਰਜੀ ਲਾਉਣ ਦੀ ਲੋੜ ਪੈਂਦੀ ਨਹੀਂ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਸਾਡੇ ਪੂਰਵਜ ਕੰਮ ਕਰ ਗਏ, ਮੈਨੂੰ ਨਹੀਂ ਪਤਾ ਕਿ ਅਸੀਂ ਉਹਦਾ 10% ਵੀ ਕਰ ਪਾ ਰਹੇ ਹਾਂ ਕਿ ਨਹੀਂ, ਬਟ ਦੁਬਾਰਾ ਤੋਂ ਮੈਂ ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦਾ। ਅਸੀਂ ਪੂਰਾ YS group ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ ਜਿਹੜਾ ਉਹ ਪੌਦਾ ਲਗਾ ਚੁੱਕੇ।
ਮੈਮ ਸ਼ਾਂਤਾ ਕੁਮਾਰ ਜੀ ਦਾ ਕੋਈ ਐਸੀ ਡ੍ਰੀਮਸ ਜੋ ਅਜੇ ਵੀ ਤੁਹਾਡੇ ਨਜ਼ਰਾਂ ਦੇ ਵਿੱਚ ਪੈਂਡਿੰਗ ਪਈ ਹੋਵੇ, ਜਿਸ ਤੇ ਕੋਈ ਪ੍ਰੋਸੈਸ ਚੱਲ ਰਿਹਾ ਹੋਵੇ?
ਸਰ, ਮੇਰੇ ਖਿਆਲ 'ਚ ਤਾਂ ਡ੍ਰੀਮ ਤਾਂ ਉਹਨਾਂ ਦਾ ਇੱਕੋ ਹੀ ਹੈ ਕਿ ਜਿਹੜਾ ਬੱਚਾ ਆਪਣੇ ਕੋਲ ਆ ਗਿਆ ਉਹ ਬੱਚਾ ਵਧੀਆ ਪੜ੍ਹ ਕੇ ਜਾਏ, ਇੱਕ ਵਧੀਆ ਉਹਦਾ ਕਿੱਤਾ ਵੀ ਹੋਏ ਤੇ ਵਧੀਆ ਇਨਸਾਨ ਵੀ ਬਣੇ। ਤਾਂ ਸਾਨੂੰ ਲੱਗਦਾ ਕਿ ਸਾਡਾ ਐਜ਼ ਏ YS group ਕਿਤੇ ਪਹੁੰਚਣਾ ਲਕਸ਼ ਨਹੀਂ ਹੈ। ਸਾਡਾ ਐਜ਼ ਏ YS group ਲਕਸ਼ ਹੈ ਕਿ ਜਿਹੜਾ ਨਿਰੰਤਰ ਅਸੀਂ ਗੱਡੀ ਚਲਾ ਰਹੇ ਹਾਂ, ਜਿਹੜਾ ਅਸੀਂ ਰਸਤਾ ਤੈਅ ਕਰ ਰਹੇ ਹਾਂ, ਉਹ ਹਰ ਰਸਤਾ ਜਿਹੜਾ ਹੈ ਉਹ ਵਧੀਆ ਅਸੀਂ ਤਰੀਕੇ ਨਾਲ ਉਹ ਰਸਤਾ ਤੈਅ ਕਰੀਏ। ਅਸੀਂ ਕਿਤੇ ਫਾਈਨਲ ਡੈਸਟੀਨੇਸ਼ਨ ਤੇ ਨਹੀਂ ਪਹੁੰਚਣਾ, ਸਾਡੇ ਲਈ ਕੋਈ ਮੁਕਾਮ ਨਹੀਂ ਹਾਸਿਲ ਕਰਨਾ, ਅਸੀਂ ਤਾਂ ਰਸਤੇ ਨੂੰ ਇੰਜੋਏ ਕਰਨਾ ਹੈ ਤੇ ਰਸਤੇ ਨੂੰ ਵਧੀਆ ਤੋਂ ਵਧੀਆ ਬਣਾਉਂਦੇ ਹੋਏ ਅਸੀਂ ਆਪਣੀ ਗੱਡੀ ਅੱਗੇ ਲੈ ਕੇ ਜਾਣੀ ਹੈ।
ਉਹਨਾਂ ਦੇ ਇਸ ਇਨਸਪੀਰੇਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਦੋ ਸ਼ਬਦ ਸਾਡੇ ਸਮਾਜ ਲਈ, ਬੱਚਿਆਂ ਲਈ?
ਸਰ, ਮੈਂ ਮਾਪਿਆਂ ਨੂੰ ਆਹੀ ਕਹਿਣਾ ਚਾਹਾਂਗਾ ਕਿ ਬੱਚਿਆਂ ਨੂੰ ਐਜੂਕੇਸ਼ਨ ਇੱਕ ਐਸੀ ਚੀਜ਼ ਹੈ ਜਿਹੜੀ ਕਿ ਆਪਾਂ ਨੂੰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾ ਸਕਦੀ ਹੈ।
ਹੋਰ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਕਿ ਆਪਾਂ ਨੂੰ ਆਪਣੇ ਸਰਕਲ ਚੋਂ ਅਗਲੇ ਸਰਕਲ 'ਚ ਲੈ ਕੇ ਜਾ ਸਕਦੀ ਹੈ, ਜੇ ਆਪਾਂ ਮੰਨਦੇ ਹਾਂ ਕਿ ਸਮਾਜ 'ਚ ਇੱਕ ਸਰਕਲਾਂ 'ਚ ਵੰਡਿਆ ਹੋਇਆ ਹੈ, ਇੱਕ ਵਰਗਾਂ 'ਚ ਵੰਡਿਆ ਹੋਇਆ ਹੈ। ਤਾਂ ਸਾਰੇ ਮਾਪਿਆਂ ਨੂੰ ਆਹੀ ਮੇਰੀ ਰਿਕੁਐਸਟ ਵੀ ਹੈ ਤੇ ਸਾਰਿਆਂ ਨੂੰ ਪਤਾ ਵੀ ਹੈ ਕਿ ਚੰਗੀ ਐਜੂਕੇਸ਼ਨ ਦਾ ਜਿਹੜਾ ਹੈ ਕੋਈ ਨਾ ਤੋੜ ਹੈ, ਨਾ ਇਹਦਾ ਕੋਈ ਸਬਸਟੀਟਿਊਟ ਹੈ। ਤੇ ਐਜੂਕੇਸ਼ਨ ਇੱਕ ਐਸੀ ਚੀਜ਼ ਹੈ, ਜੇ ਅੱਜ ਮੈਂ ਆਪਣੇ ਬੱਚੇ ਨੂੰ ਚੰਗੀ ਐਜੂਕੇਸ਼ਨ ਨਹੀਂ ਦਿੱਤੀ ਤਾਂ ਮੈਂ 10 ਸਾਲ ਬਾਅਦ ਕਹਿ ਨਹੀਂ ਸਕੂੰਗਾ ਕਿ ਚਲੋ ਯਾਰ, ਉਹ ਤਾਂ ਐਜੂਕੇਸ਼ਨ ਮਾੜੀ ਰਹਿ ਗਈ, ਹੁਣ ਆਪਾਂ ਚੰਗੀ ਦਈਏ। ਲੀੜਾ ਆਪਾਂ, ਕੱਪੜਾ ਆਪਾਂ, ਖਾਣਾ ਆਪਾਂ ਅੱਜ ਕੋਈ ਮਾੜਾ ਖਾ ਲਈਏ, ਕੋਈ ਮਾੜਾ ਪਹਿਨ ਲਈਏ, ਤਾਂ ਬੰਦਾ ਕਹਿੰਦਾ ਕੋਈ ਨਾ ਯਾਰ, ਫਟ ਗਿਆ, ਅੱਗੇ ਤੋਂ ਇੱਥੇ ਨਹੀਂ ਕਰਦੇ, ਅੱਗੇ ਤੋਂ ਕਿਸੇ ਵਧੀਆ ਦੁਕਾਨ ਤੋਂ ਲਵਾਂਗੇ ਜਾਂ ਕੋਈ ਹੋਰ ਵਧੀਆ ਲਵਾਂਗੇ। ਪਰ ਐਜੂਕੇਸ਼ਨ ਇੱਕ ਐਸੀ ਚੀਜ਼ ਹੈ ਜਿਹੜੀ ਕਿ ਇੱਕ ਵਾਰ ਖਰਾਬ ਹੋ ਜੇ ਤਾਂ ਉਹ ਕਦੇ ਨਹੀਂ ਦੁਬਾਰਾ ਤੋਂ ਸੁਧਰਦੀ। ਤਾਂ ਸਾਰੇ ਸਮਾਜ ਨੂੰ ਆਹੀ ਹੈ, ਸਾਰੇ ਮਾਪਿਆਂ ਨੂੰ ਆਹੀ ਹੈ ਕਿ ਜਿਹੜੀ ਐਜੂਕੇਸ਼ਨ ਦੇਣੀ ਹੈ ਆਪਣੇ ਆਪਣੇ ਬੱਚਿਆਂ ਨੂੰ, ਉਹ ਆਪਾਂ ਆਪਣੀ ਔਰ ਤੋਂ ਸਭ ਤੋਂ ਬੈਸਟ ਐਜੂਕੇਸ਼ਨ ਦੇਣੀ ਹੈ, ਉਹ 'ਚ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਨਾ।
Thank you sir.